ਇੱਕ ਗਰੀਬ ਪਰਿਵਾਰ ਜਿਸ ਦੇ ਪਤੀ ਦੀ ਪਿਛਲੇ ਦਿਨੀ ਰੋਡ ਐਕਸੀਡੈਂਟ ਵਿੱਚ ਹੋ ਗਈ ਸੀ ਮੌਤ, ਸਮਾਜ ਸੇਵੀ ਸੰਸਥਾਵਾਂ ਕੋਲੋਂ ਲਾਈ ਮਦਦ ਦੀ ਗੁਹਾਰ। ਐਂਕਰ, ਜੰਡਿਆਲਾ ਗੁਰੂ ਦੇ ਬਾਜ਼ਾਰ ਠਠਿਆਰਾ ਨੇੜੇ ਸਿਵਾਲਿਆਨ ਮੰਦਿਰ ਕੋਲ ਇੱਕ ਗਰੀਬ ਪਰਿਵਾਰ ਜਿਸ ਦਾ ਨਾਮ ਸਾਹਿਬ ਸਿੰਘ ਸੀ, ਜੋ ਆਪਣੇ ਪਰਿਵਾਰ ਰੋਜੀ ਰੋਟੀ ਲਈ ਪਿੰਡੋਂ ਪਸ਼ੂਆਂ ਦਾ ਚਾਰਾ ਲਿਆ ਕੇ ਜੰਡਿਆਲਾ ਗੁਰੂ ਦੀ ਗਊਸ਼ਾਲਾ ਵਿੱਚ ਵੇਚਣ ਦਾ ਕੰਮ ਕਰਦਾ ਸੀ ਤੇ ਇੱਕ ਕਿਰਾਏ ਦੇ ਮਕਾਨ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦਾ ਸੀ। ਬੀਤੇ ਦਿਨੀ ਜੰਡਿਆਲਾ ਗੁਰੂ ਦੇ ਵੈਰੋਵਾਲ ਰੋਡ ਤੇ ਸਿੱਕਾ ਪੈਟਰੋਲ ਪੰਪ ਲਾਗੇ ਇੱਕ ਤੇਜ਼ ਰਫ਼ਤਾਰ ਕਾਰ ਨੇ ਟੱਕਰ ਮਾਰ ਕੇ ਮਾਰ ਦਿੱਤਾ ਸੀ, ਜੋ ਆਪਣੀ ਮੌਤ ਤੋਂ ਬਾਅਦ ਆਪਣੇ ਪਿੱਛੇ ਦੋ ਲੜਕੀਆਂ ਤੇ ਦੋ ਲੜਕੇ ਛੱਡ ਗਿਆ ਹੈ। ਉਸ ਦੀ ਪਤਨੀ, ਜੋ ਕਿ ਲੋਕਾਂ ਘਰ ਸਾਫ਼ ਸਫਾਈ ਦਾ ਕੰਮ ਕਰਦੀ ਹੈ, ਨੇ ਸਮਾਜ ਸੇਵੀ ਸੰਸਥਾਵਾਂ ਨੂੰ ਗੁਹਾਰ ਲਾਈ ਹੈ ਕਿ ਉਹ ਉਹਨਾਂ ਦੇ ਬੱਚੇ ਜੋ ਕਿ ਸਕੂਲ ਵਿੱਚ ਪੜ੍ਹਦੇ ਹਨ, ਉਹਨਾਂ ਸੀ ਪੜ੍ਹਾਈ ਵਾਸਤੇ ਤੇ ਉਹਨਾਂ ਦੇ ਪਾਲਣ ਪੋਸ਼ਣ ਲਈ ਜਾਂ ਤਾਂ ਮੈਨੂੰ ਕੋਈ ਰੁਜ਼ਗਾਰ ਦਿਵਾਇਆ।
ਜੀਤ ਕੌਰ।
ਅਹ ਜੀ, ਤੁਹਾਡੇ ਘਰ ਵਾਲੇ ਦਾ ਐਕਸੀਡੈਂਟ ਹੋਇਆ ਸੀ, ਇਹ ਕਿੱਦਾਂ ਹੋਇਆ?
ਮੈਂ ਪਹਿਲਾਂ ਤਾਂ ਪਿੰਡ ਰਹਿੰਦੀ ਹਾਂ। ਪਿੰਡੋਂ ਸੱਠ ਸੱਤਰ ਹਜ਼ਾਰ ਰੁਪਇਆ ਸਾਰਾ ਦਿੰਦੀ ਸਾਲ ਦਾ। ਪਹਿਲਾਂ ਵਿਆਹੀ ਆਈ, ਜਿਉਂ ਵੀ ਉਹਨਾਂ ਨੇ ਘਰੋਂ ਕੱਢਤਾ ਨਾ ਇਹਨੂੰ। ਲੜੀ ਜਾਂਦੇ ਲੜੀ ਜਾਂਦੇ, ਕਹਿੰਦਾ ਮੈਂ ਨਹੀਂ ਇੱਥੇ ਰਹਿਣਾ ਵੀ। ਫਿਰ ਉਹਨਾਂ ਨੇ ਸਾਲ ਬਾਅਦ ਇਹਨੂੰ ਬੇਦਖਲ ਕਰਤਾ ਇਹਦੇ ਪਿਓ ਨੇ, ਤੇ ਮੈਂ ਨਹੀਂ ਜਾਇਦਾਦ ਦੇਣੀ। ਉਹ ਕਹਿੰਦਾ ਮੇਰੇ ਨਾਂ ਦੇ ਜਾਇਦਾਦ, ਤੇ ਮੇਰੇ ਨਾਲ ਲੜਨਾ। ਇਹ ਫਿਰ ਆ ਗਏ ਜਾਣੀਆਂ ਜਾਣੀਆਂ। ਮੈਂ ਉਦੋਂ ਦੀ ਰਹਿਣ ਡਈ, ਮੈਨੂੰ ਉੱਨੀ ਸਾਲ ਹੋ ਗਏ ਰਹਿੰਦੀ ਨੂੰ ਇੱਥੇ। ਫਿਰ ਉਹ ਸ਼ਹਿਰ ਕੰਮ ਕਰਨ ਡਿਆ ਪਿਆ।
ਕਾਹਦਾ ਕੰਮ ਕਰਦਾ ਹੈ?
ਕੰਮ ਹੁਣ ਪੱਠਿਆਂ ਦਾ ਕਰਦਾ ਹੈ।
ਜਦੋਂ ਐਕਸੀਡੈਂਟ ਹੋਇਆ, ਕੀ ਗੱਲ ਹੋਈ ਹੈ?
ਉਦੋਂ ਗੱਡੀ ਆਉਣ ਡਈ ਬੜੀ ਤੇਜ਼, ਬਹੁਤ ਜ਼ਿਆਦਾ ਤੇਜ਼ ਆਉਣ ਡਈ। ਉਹਨਾਂ ਨੇ ਪਤਾ ਨਹੀਂ ਹੁਣ ਨਸ਼ਾ ਖਾਧਾ, ਕੀ ਕੀਤਾ, ਉਹਨਾਂ ਗੱਡੀ ਲਿਆ ਕੇ ਇਹਦੇ ਵਿੱਚ ਮਾਰੀ ਤੇਜ਼, ਇਹ ਵੱਜ ਗਿਆ ਖੰਭੇ ਨਾਲ, ਉਹ ਭੱਜ ਗਏ ਛੱਡ ਕੇ ਗੱਡੀ, ਇੱਥੇ ਰੁਕੇ ਹੀ ਨਹੀਂ ਗਏ। ਚਾਰ ਜਣੇ ਗੱਡੀ ਦੇ ਵਿੱਚ।
ਤੁਸੀਂ ਹੁਣ ਕੀ ਮੰਗ ਕਰਦੇ ਜੀ?
ਮੰਗ ਮੈਂ ਕਿ ਜਿਹੜੇ ਗਰੀਬਾਂ ਦੀ ਸੇਵਾ ਕਰਦੇ, ਮੈਂ ਤਾਂ ਉਹਨਾਂ ਨੂੰ ਕਿਹਾ ਕਿ ਮੇਰੇ ਬੱਚੇ ਮੈਂ ਕਿੱਦਾਂ ਪੜ੍ਹਾਊਂ ਲਿਖਾਊਂਗੀ, ਮੇਰੀ ਕੋਈ ਮਦਦ ਕਰੇ, ਕੋਈ ਕਾਰੋਬਾਰ ਦੁਬਾਰੇ ਜਿਹੜਾ ਮੈਂ ਬੱਚਿਆਂ ਨੂੰ ਪੜ੍ਹਾ ਲਿਖਾ ਲਵਾਂ।
ਬੱਚੇ ਤੁਹਾਡੇ ਕਿੰਨੇ ਆ?
ਬੱਚੇ ਦੋ ਕੁੜੀਆਂ, ਦੋ ਮੁੰਡੇ।
ਪੜ੍ਹਦੇ ਆ?
ਹਾਂਜੀ, ਪੜ੍ਹਦੇ।
ਕਿੱਥੇ ਪੜ੍ਹਦੇ ਆ?
ਇਹ ਦੋ ਤੇ ਪੜ੍ਹਦੇ ਜਾਣੀਆਂ ਤੇ ਦੋ ਸ਼ਹਿਰ ਕੁੜੀਆਂ।
ਤੁਸੀਂ ਕੋਈ ਕੰਮ ਕਰਦੇ? ਉਸ ਤੋਂ ਬਾਅਦ ਕੋਈ ਕੰਮ ਕੀਤਾ ਜ਼ਰੂਰ?
ਮੈਂ ਘਰਾਂ ਦਾ ਕੰਮ।
ਘਰਾਂ ਦਾ ਕੰਮ, ਉਹਦੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਂਦਾ?
ਮੇਰਾ ਗੁਜ਼ਾਰਾ ਉਹਨਾਂ ਨਾਲ ਕੀ ਹੋਣਾ, ਦੋ ਤਿੰਨ ਹਜ਼ਾਰ ਰੁਪਏ ਨਾਲ ਨਿਆਣੇ ਪਾਲੂੰਗੇ, ਪੜ੍ਹਾਉਂਗੇ, ਲਿਖਾਊਂ ਕਿ ਘਰ ਬਣਾਊਂ।
ਕਿਰਾਇਆ ਮਕਾਨ ਵੀ ਤੁਹਾਡਾ ਕਿਰਾਏ ਤੇ, ਕਿੱਦਾਂ?
ਮੈਂ ਕਿਰਾਏ ਤੇ ਰਹਿੰਦੀ ਆ ਵੀ।
ਕਿਰਾਇਆ ਕਿਰਾਇਆ ਕਿੱਦਾਂ ਨਿਕਲਦਾ?
ਕਿਰਾਇਆ ਪੰਜੀ ਸੌ ਰੁਪਈਆ ਕਿਰਾਇਆ, ਉਹ ਵੀ ਮਹੀਨੇ ਵਾਲਾ ਮੰਗੀ ਜਾਂਦਾ, ਤੇ ਮੈਂ ਕਿਹਾ ਮੇਰੇ ਕੋਲ ਹਾਲੇ ਹੈ ਨਹੀਂ ਗੇ। ਮੇਰੇ ਤੋਂ ਉਹ ਕਮਾਉਂਦਾ ਤੇ ਉਹ ਗੁਜ਼ਾਰਾ ਕਰਦਾ ਹੈ।
ਹੁਣ ਤੁਸੀਂ ਕੀ ਕਰ ਸਮਾਜ ਸੇਵੀ ਜਿਹੜੀ ਸੰਸਥਾਵਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਕਹਿਣਾ ਕਿ ਜੋ ਲੋ- ਵੀ ਮੈਂ ਇਹੋ ਕਹਿਣਾ ਕਿ ਜੇ ਜਿੱਦਾਂ ਵੀ ਦੂਜਿਆਂ ਨੇ ਮੇਰਾ ਵੀ ਉਹ ਕੰਮ ਕਰਨ, ਸੇਵਾ ਲੋਕਾਂ ਦੀ ਮਦਦ ਕਰਦੇ।
ਸੀ ਅਤੇ ਉਸ ਦਿਨ ਚੌਦਾਂ ਤਰੀਕ ਵਾਲੇ ਦਿਨ ਵੀ ਉਹ ਪੱਠੇ ਲੈਣ ਗਏ ਸੀ ਅਤੇ ਪਿੱਛੋਂ ਕਿਸੇ ਨੇ ਕਾਰ ਮਾਰ ਦਿੱਤੀ ਬਹੁਤ ਸਪੀਡ ਦੇ ਵਿੱਚ ਅਤੇ ਮੌਕੇ 'ਤੇ ਹੀ ਉਹਨਾਂ ਦੀ ਡੈਥ ਹੋ ਗਈ।
ਤੁਸੀਂ ਕਿੰਨਵੀਂ ਪੜ੍ਹਦੇ?
ਬਾਰ੍ਹਵੀਂ ਕਲਾਸ ਵਿੱਚ।
ਤੁਹਾਡੇ ਡੈਡੀ ਦੀ ਡੈਥ ਤੋਂ ਬਾਅਦ ਤੁਹਾਡਾ ਕਿੱਦਾਂ ਚੱਲਦਾ ਗੁਜ਼ਾਰਾ, ਰੁਜ਼ਗਾਰ ਕਿੱਦਾਂ ਚੱਲਦਾ, ਕਿੱਦਾਂ ਚੱਲਦੀ
ਪੜ੍ਹਾਈ ਸਹੀ ਨਹੀਂ ਚੱਲਦੀ। ਪਹਿਲਾਂ ਜਦੋਂ ਪਾਪਾ ਹੁੰਦੇ ਸੀ, ਜੋ ਉਹਨਾਂ ਨੂੰ ਕਹੀਦਾ ਸੀ ਉਹ ਲੈ ਕੇ ਦੇ ਦਿੰਦੇ ਸੀ। ਜਿੱਦਾਂ ਵੀ ਪਾਪਾ ਸਭ ਕੁਝ ਕਰ ਦਿੰਦੇ। ਹੁਣ ਪਾਪਾ ਨਹੀਂ ਹੈਗੇ, ਉਹਨਾਂ ਤੋਂ ਬਾਅਦ ਮੇਰੇ ਮੰਮਾ ਵਾ, ਮੰਮਾ ਕਿਸੇ ਦੇ ਘਰ ਕੰਮ ਕਰਨ ਜਾਂਦੇ ਆ। ਉਹਨਾਂ ਘਰੋਂ ਵੀ ਉਹਨਾਂ ਦੇ ਜਿਹੜੇ ਕੰਮ ਕਰਦੇ ਉਹਨਾਂ ਦੇ ਪੈਸਿਆਂ ਦੇ ਵਿੱਚੋਂ ਸਾਡੇ ਘਰ ਦਾ ਹੀ ਖਰਚਾ ਨਿਕਲ ਜਾਂਦਾ ਵਾ। ਪੜ੍ਹਾਈ ਲਈ ਵੀ ਕੋਈ ਖਰਚਾ ਨਹੀਂ ਹੁੰਦਾ, ਬਿਜਲੀ ਦਾ ਵੀ ਬਿੱਲ ਦੇਣਾ ਪੈਂਦਾ ਵਾ।
ਕੀ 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 ਚਾਹੁੰਦੇ, ਕੀ ਮੰਗ ਮੰਗ ਕੀ ਤੁਹਾਡੀ, ਕੀ ਕਹਿੰਦੇ?
ਸਮ ਸਮਾਜ ਸੇਵਕ ਵੱਲੋਂ ਸਾਨੂੰ ਸਾਡੀ ਹੈਲਪ ਕੀਤੀ ਜਾਵੇ ਅਤੇ ਸਾਡੀ ਪੜ੍ਹਾਈ ਵੀ ਪੂਰੀ ਕਰਾਈ ਜਾਵੇ, ਜੋ ਮਦਦ ਕਰ ਦਿਓ, ਕਿਉਂਕਿ ਪਹਿਲਾਂ ਜਦੋਂ ਪਾਪਾ ਸੀ ਉਦੋਂ ਤਾਂ ਕੋਈ ਟੈਨਸ਼ਨ ਨਹੀਂ, ਹੁਣ ਪਾਪਾ ਨਹੀਂ ਹੈਗੇ ਅਤੇ ਨਾਲ ਖੜ੍ਹਨ ਵਾਲਾ ਵੀ ਨਹੀਂ ਕੋਈ ਹੈਗਾ।
ਤੁਹਾਡਾ ਕੋਈ ਵੀ ਰਿਸ਼ਤੇਦਾਰ ਕੋਈ ਮਦਦ ਕਰਨ ਨੂੰ ਅੱਗੇ ਨਹੀਂ ਆ ਗਿਆ?
ਕੋਈ ਵੀ ਨਹੀਂ ਆਉਂਦਾ। ਜੇ ਕਹੀਦਾ ਕਿਸੇ ਨੂੰ ਤਾਂ ਕੋਈ ਵੀ ਨਹੀਂ ਆਉਂਦਾ।
ਵੀ ਕਿੱਦਾਂ ਪੜ੍ਹਾਈ ਤੁਹਾਡੀ ਹੁਣ ਕਿੱਦਾਂ ਚੱਲ ਰਹੀ ਹੈ? ਕੀ ਕੋਈ ਕਮੀ ਪੇਸ਼ੀ ਹੈਗੀ?
ਪੜ੍ਹਾਈ ਪਹਿਲਾਂ ਪੜ੍ਹਾਈ ਦੀਆਂ ਫੀਸਾਂ ਵੀ ਦੇਣੀਆਂ ਪੈਂਦੀਆਂ, ਉਹ ਵੀ ਮੰਮਾ ਕੋਲ ਹਾਲੇ ਤਾਰੀਆਂ ਨਹੀਂ ਜਾਂਦੀਆਂ।
ਮੰਮਾ ਕੀ ਕਰਦੇ?
ਮੰਮਾ ਕਿਸੇ ਦੇ ਘਰ ਕੰਮ ਕਰਨ ਜਾਂਦੇ ਨੇ।
ਜਦੋਂ ਪਾਪਾ ਸੀ ਆ, ਪਾਪਾ ਤੁਹਾਡੇ ਸਾਰੀਆਂ ਖੁਆਇਸ਼ਾਂ ਪੂਰੀਆਂ ਕਰਦੇ?
ਹਾਂਜੀ, ਜਦੋਂ ਪਾਪਾ ਹੁੰਦੇ ਸੀ ਉਦੋਂ ਸਾਰੀਆਂ ਖਵਾਹਿਸ਼ਾਂ ਪੂਰੀਆਂ ਹੁੰਦੀਆਂ ਸੀ, ਜੋ ਕਹੀਦਾ ਸੀ ਉਹੀ ਲੈ ਕੇ ਦਿੰਦੇ ਸੀ। ਜਿੱਦਾਂ ਵੀ ਸਾਰੇ ਘਰ ਦਾ ਖਰਚਾ ਉਹ ਚੱਕਦੇ। ਹੁਣ ਪਾਪਾ ਚਲ ਗਏ, ਉਹਨਾਂ ਤੋਂ ਬਾਅਦ ਘਰ ਦਾ ਖਰਚਾ ਚੁੱਕਣ ਲਈ ਕੋਈ ਨਹੀਂ ਹੈਗਾ ਅਤੇ ਮੰਮਾ ਜਿਹੜੇ ਕਰਦੇ ਉਹਨਾਂ ਦੇ ਵਿੱਚੋਂ ਤਾਂ ਸਿਰਫ ਘਰ ਦਾ ਕਿਰਾਇਆ ਹੀ ਦਿੱਤਾ ਜਾਂਦਾ ਆ।
ਹੁਣ ਪਾਪਾ ਨਹੀਂ ਹੈਗੇ, ਤੁਹਾਡਾ ਕਿੱਦਾਂ ਗੁਜ਼ਾਰਾ ਚੱਲਦਾ? ਕਿੱਦਾਂ ਗੁਜ਼ਾਰਾ ਹੋ ਰਿਹਾ?